ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਣੀ ਯਾਤਰਾ ਦਾ 31ਵਾਂ ਦਿਨ ਆ, ਤਾਂ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਾਂ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਪਹੁੰਚ ਜਾਣਾ। ਬਾਕੀ ਆਪਾਂ ਸੁਬਹ ਸੁਬਹ ਚਾਲੇ ਪਾਏ ਆ। ਤੁਸੀਂ ਦੇਖ ਸਕਦੇ ਮੌਸਮ, ਧੁੰਦ ਪਈ ਹੋਈ ਆ, ਬਹੁਤ ਘੱਟ ਦਿਖ ਰਿਹਾ ਵਾ। ਸੁਬਹ ਤਾਂ ਬਹੁਤ ਜ਼ਿਆਦਾ ਸੀ ਜਦੋਂ ਆਪਾਂ ਚਾਲੇ ਪਾਏ ਸੀ, ਹੁਣ ਥੋੜੀ ਘਟ ਚੁੱਕੀ ਆ। ਬਾਕੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ, ਕਿਉਂਕਿ 30 ਦਿਨ ਸਫ਼ਰ 'ਚ ਰਹਿ ਗਏ, 31ਵੇਂ ਦਿਨ ਨੂੰ ਆਪਣੀ ਯਾਤਰਾ ਸੰਪੂਰਨ ਹੋ ਜਾਣੀ ਆ। ਬਾਕੀ ਬਹੁਤ ਜ਼ਿਆਦਾ ਸੰਯੋਗ ਰਿਹਾ ਸੰਗਤਾਂ ਦਾ, ਬਾਕੀ ਵੀਰ ਭੈਣ ਭਰਾਵਾਂ ਦਾ, ਬਾਕੀ ਕਮੈਂਟਾਂ 'ਚ ਇੰਨੀਆਂ ਦੁਆਵਾਂ ਸਦਕਾ ਆਪਾਂ ਅੱਜ ਚੜ੍ਹਦੀ ਕਲਾ 'ਚ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਪਹੁੰਚ ਜਾਣਾ ਵਾ। ਬਾਕੀ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ। ਇੱਦੀ ਬਾਈ ਜਾਣਾ, ਇੱਦੀ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਬਾਈ ਕਹਿੰਦੇ ਸੀ ਗੱਡੀ ਦੇ ਨਾਲ ਚੱਲ ਜਾਓ, ਪਰ ਨਹੀਂ, ਆਪਾਂ ਜਿੰਨੀ ਆਪਣੀ ਯਾਤਰਾ ਬਾਈ ਸਕੇਟਸ ਹੀ ਕਰਨੀ ਆ। ਬਾਕੀ ਸ਼ਬਦਾਂ ਰਾਹੀਂ ਨਹੀਂ ਦੱਸ ਸਕਦਾ ਇੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ ਅੱਜ, ਕਿਉਂਕਿ ਅੱਜ ਆਪਣੀ ਯਾਤਰਾ ਸੰਪੂਰਨ ਹੋ ਜਾਣੀ ਆ। ਬਾਕੀ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਵਲੌਗ 'ਚ ਬਣੇ ਰਹੋ ਆਪਣੇ ਪ੍ਰੋਪਰ। 5-7 ਮਿੰਟਾਂ ਦੀ ਵੀਡੀਓ ਹੋਣ ਵਾਲੀ ਹੈ, ਪ੍ਰੋਪਰ ਬਣੇ ਰਹੋ, ਜਾ ਕੇ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਆ। ਬਾਕੀ ਹੁਣ ਆਪਾਂ ਪਾ ਤੇ ਆ ਚਾਲੇ, ਭੁੱਖ ਵੀ ਲੱਗੀ ਪਈ ਆ। ਹੁਣ ਕਿਤੇ ਰੁਕ ਕੇ, ਹੋਟਲ ਤੜਕੇ ਕੋਈ ਨਹੀਂ ਖੁੱਲ੍ਹਾ ਹੋਣਾ, ਢਾਬਾ, ਕਿਉਂਕਿ ਹਾਲੇ ਬਿਲਕੁਲ ਸਵੇਰਾ ਵਾ। ਬਾਕੀ ਕਿਤੇ ਰੁਕ ਕੇ ਪ੍ਰਸ਼ਾਦਾ ਪਾਣੀ ਛਕਦੇ ਆ ਆਪਾਂ। ਬਾਈ ਵੀਡੀਓ ਬਣਾ ਰਿਹਾ ਵਾ। ਦੇਖ ਸਕਦੇ ਆ ਸਾਈਡ ਤੇ ਬਿਲਕੁਲ ਹੀ ਧੁੰਦ ਹੀ ਧੁੰਦ ਪਈ ਹੋਈ ਆ, ਕੁਛ ਨਹੀਂ ਦਿਖ ਰਿਹਾ। ਬਾਕੀ ਇਹ ਜਿਹੜਾ ਆਪਣਾ ਸਫ਼ਰ ਸੀਗਾ, ਬਹੁਤ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਇੱਕ ਸਫ਼ਰ ਦੇ ਨਾਲ। ਬਹੁਤ ਨਵੀਆਂ ਚੀਜ਼ਾਂ ਆਪਾਂ ਸਿੱਖਦੇ ਇਹਦੇ ਵਿੱਚ।
ਬਾਈ ਇਸ ਟਾਈਮ ਗਰਮੀ ਹੋ ਗਈ ਤੇ ਮੈਂ ਰੁਕਿਆ ਸੀ। ਬਾਕੀ ਨਾ ਬਿਹਾਰ ਦੀ ਇੱਕ ਚੀਜ਼ ਮੈਨੂੰ ਬਹੁਤ ਸਵਾਦ ਲੱਗੀ ਹੈ, ਇਹ ਨਾ ਕੋਈ ਮਠਿਆਈ ਆ, ਇਹਨੂੰ ਪੀੜਾ ਕਹਿੰਦੇ ਆ। ਬਾਬੇ ਇੰਨੀ ਕੁ ਜ਼ਿਆਦਾ ਟੇਸਟੀ ਆ ਨਾ ਇਹ ਚੀਜ਼, ਮਤਲਬ ਮਿਲਕ ਕੇਕ ਵਰਗਾ ਸਵਾਦ ਆ ਇਹਦਾ, ਬਹੁਤ ਸਵਾਦ ਆ ਚੀਜ਼। ਬਾਕੀ ਇੱਥੇ ਆਪਾਂ ਰੁਕੇ ਸੀ ਤੇ ਫਿਰ ਆਪਾਂ ਕੁਛ ਟਾਈਮ ਤੱਕ ਪਾਉਂਦੇ ਆ ਚੱਲ। ਗਰਮੀ ਬਿਲਕੁਲ ਹੋ ਚੁੱਕੀ ਹੈ, ਸਵੇਰ ਦਾ ਟਾਈਮ ਆ, ਬਿਲਕੁਲ ਪਸੀਨੋ ਪਸੀਨ ਹੋ ਗਏ ਮੈਂ। ਤੇ ਇਸ ਲਈ ਰੁਕ ਕੇ ਕੁਛ ਟਾਈਮ ਰੈਸਟ ਕਰਕੇ ਇੱਥੋਂ ਤਕਰੀਬਨ 65 ਜਾਂ 65 ਕਿਲੋਮੀਟਰ ਰਹਿ ਗਿਆ ਆਪਣਾ ਸਫ਼ਰ, ਤੇ ਸ਼ਾਮਾਂ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆਪਾਂ ਪਹੁੰਚ ਜਾਣਾ ਵਾ। ਬਾਕੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਪਾਉਂਦੇ ਆ ਚੱਲਦੇ। ਬਾਈ ਦੇਖ ਸਕਦੇ ਬਿਹਾਰ 'ਚ ਰੋਡ ਬਹੁਤ ਹੀ ਜ਼ਿਆਦਾ ਟੁੱਟੇ ਆ ਜਗ੍ਹਾ ਜਗ੍ਹਾ ਤੇ, ਹੁਣ ਇਸ ਲਈ ਤੁਰ ਕੇ ਜਾਣਾ ਪੈ ਰਿਹਾ ਵਾ। ਬਾਕੀ ਥੋੜਾ ਥੋੜਾ ਟੁੱਟਾ ਵਾ, 10 ਕਿਲੋਮੀਟਰ ਦਾ ਰੋਡ ਆ, ਇੱਥੇ ਟੁੱਟਾ ਰੋਡ ਆਊਗਾ। ਬਾਕੀ ਹਲੇ ਸਵੇਰ ਆਇਆ ਹੀ ਆ ਟਾਈਮ, ਮਤਲਬ 12 ਵਜੇ ਦੀ, 11 12। ਗਰਮੀ ਪੂਰੀ ਹੋ ਚੁੱਕੀ ਹੈ। ਬਾਈ ਵਾਹਿਗੁਰੂ, ਦੇਖ ਸਕਦੇ ਰੋਡ ਬਹੁਤ ਟੁੱਟਾ ਆ ਰਿਹਾ। ਜਿੰਨਾ ਜਿੰਨਾ ਆਪਾਂ ਲਾਗੇ ਆ ਰਹੇ ਹਾਂ, ਉਨਾ ਹੀ ਰੋਡ ਟੁੱਟਾ ਆ ਰਿਹਾ। ਬਾਕੀ ਇਸ ਟਾਈਮ ਜਿੱਥੇ ਮੈਂ ਜਾ ਰਿਹਾ, ਇੱਥੋਂ ਤਕਰੀਬਨ 50 ਕਿਲੋਮੀਟਰ ਦੀ ਦੂਰੀ ਰਹਿ ਗਈ ਆ। ਬਾਕੀ ਸਵੇਰੇ ਸਵੇਰੇ ਬਹੁਤ ਜ਼ਿਆਦਾ ਗਰਮੀ ਹੋ ਗਈ, ਦੇਖ ਸਕਦੇ ਪਸੀਨਾ, ਬਿਲਕੁਲ ਹੀ ਬੁਰੀ ਹਾਲਤ ਹੋ ਗਈ ਸੁਬਾਹ ਸੁਬਾਹ ਹੀ। ਬਾਕੀ ਪੱਥਰ ਰੋਡ ਇਹ 10-12 ਕਿਲੋਮੀਟਰ ਦਾ ਇੱਦਾਂ ਹੀ ਆ, ਇੱਥੇ ਰੋਡ ਟੁੱਟਾ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਦਰਸ਼ਨ ਹੋ ਜਾਣੇ ਆ। ਮਤਲਬ ਕਹਿ ਨਹੀਂ ਸਕਦਾ, ਇੰਨਾ ਕੁ ਜ਼ਿਆਦਾ ਵਧੀਆ ਲੱਗ ਰਿਹਾ ਵਾ।
ਬਾਕੀ ਥਕਾਵਟ ਵੀ ਹੋਈ ਪਈ ਆ ਇੰਨੇ ਦਿਨਾਂ ਦੀ, ਤੇ ਗਰਮੀ ਨਾਲ ਬਿਲਕੁਲ ਬੁਰਾ ਹਾਲ ਹੋ ਚੁੱਕਿਆ ਵਾ। ਬਾਕੀ ਮੇਰਾ ਵੀਰ ਵੀਡੀਓ ਨੂੰ ਕਰ। ਵਾਹਿਗੁਰੂ, ਰੋਡ ਬਹੁਤ ਜ਼ਿਆਦਾ ਟੁੱਟੇ ਆ ਰਹੇ ਅੱਜ ਤਾਂ। ਹਲੇ ਪਿੱਛੇ ਮੈਂ 5-6 ਕਿਲੋਮੀਟਰ ਦਾ ਰੋਡ ਸੀ, ਇਹ ਹੁਣ ਦੇਖ ਸਕਦੇ ਰੋਡ ਬਣ ਰਿਹਾ ਇੱਥੇ ਹਾਈਵੇ। ਬਹੁਤ ਹੀ ਜ਼ਿਆਦਾ ਰੋਡ ਟੁੱਟਾ ਆ ਰਿਹਾ ਤੇ ਬਹੁਤ ਦਿੱਕਤ ਹੋ ਰਹੀ ਚੱਲਣ 'ਚ। ਬਾਕੀ ਚੜ੍ਹਦੀ ਕਲਾ 'ਚ ਆਪਾਂ ਅੱਜ ਪਹੁੰਚ ਜਾਣਾ ਵਾ। ਪਾਉਂਦੇ ਆ ਚਾਲੇ। ਵਾਹਿਗੁਰੂ, ਹੁਣ ਇਸ ਟਾਈਮ ਮੈਂ ਬਿਲਕੁਲ ਹੀ ਕਹਿ ਲਈਏ 40 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਬਾਕੀ ਸ਼ਾਮਾਂ ਦੇ ਕਰੀਬ ਟਾਈਮ ਹੋ ਚੁੱਕਿਆ ਵਾ ਤੇ ਰੋਡ ਅੱਜ ਜਿਹੜੇ ਮੈਂ ਜਾਣਦਿਆਂ ਬਿਹਾਰ 'ਚ ਇੰਨਾ ਕੁ ਜ਼ਿਆਦਾ ਟੁੱਟੇ ਰੋਡ ਆ ਰਹੇ। ਕਾਫੀ ਟਾਈਮ ਚੱਲਣ ਤੋਂ ਬਾਅਦ ਹੁਣ ਜਿਹੜਾ ਰੋਡ ਆ ਕੁਛ ਹੱਦ ਤੱਕ ਸਹੀ ਆਇਆ ਵਾ, ਤਾਂ ਆਪਾਂ ਹੁਣ ਪਾਏ ਪਏ ਆ ਚਾਲੇ। ਬਾਕੀ ਗਰਮੀ ਵੀ ਬਹੁਤ ਹੋਈ ਪਈ ਅੱਜ ਦਾ ਦਿਨ ਬਈ, ਬਿਲਕੁਲ ਹੀ ਬੁਰਾ ਹਾਲ ਹੋ ਗਿਆ ਅੱਜ ਤਾਂ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸ਼ਾਮਾਂ ਤੱਕ ਪਹੁੰਚ ਜਾਣਾ। ਬਾਕੀ ਦੇਖ ਸਕਦੇ ਆ ਰੋਡ ਇਸ ਲਈ ਟੁੱਟਿਆ, ਹਾਈਵੇ ਲੰਘ ਰਿਹਾ ਉੱਪਰ ਦੀ, ਇਸ ਕਰਕੇ ਜਿਹੜੇ ਰੋਡ ਆ ਬਹੁਤ ਜ਼ਿਆਦਾ ਟੁੱਟੇ ਆ ਰਹੇ ਆ। ਇਹ ਤੇ ਚਲੋ ਕੁਛ ਬਣਾ ਤਾ ਇਹਨਾਂ ਨੇ, ਨਹੀਂ ਤਾਂ ਪਿੱਛੇ ਇੰਨੇ ਕੁ ਜ਼ਿਆਦਾ ਰੋਡ ਟੁੱਟੇ ਆ ਰਹੇ ਨੇ, ਬਹੁਤ ਬੁਰੀ ਹਾਲਤ ਹੈ। ਬਾਕੀ ਆਪਣਾ ਸਫ਼ਰ ਰਹਿ ਗਿਆ ਇੱਥੋਂ ਸ਼ਾਮਾਂ ਤੱਕ ਦਾ, ਤਾਂ ਆਪਾਂ ਸ਼ਾਮਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਪਹੁੰਚ ਜਾਣਾ ਵਾ। ਬਾਕੀ ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ, ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਵੀਡੀਓ ਵੱਧ ਤੋਂ ਵੱਧ। ਵਾਹਿਗੁਰੂ, ਬਾਕੀ ਦੇਖ ਸਕਦੇ ਆ, ਜਿੱਦਾਂ ਮੈਂ ਸੋਚਿਆ ਤੇ ਸੀਗਾ ਕਿ ਮਤਲਬ ਜਿਹੜੀ ਸਿਟੀ ਆ ਇਹ ਬਿਹਾਰ ਇੰਨੀ ਮਤਲਬ ਖਾਸ ਨਹੀਂ ਹੋਊਗੀ, ਬਾਕੀ ਰਿਐਲਿਟੀ ਕੁਛ ਹੋਰ ਆ। ਬਹੁਤ ਹੀ ਜ਼ਿਆਦਾ ਸੋਹਣੀ ਸਿਟੀ ਬਣੀ ਹੋਈ ਆ। ਪਿੱਛੇ ਵੀ ਫੋਨ ਤੇ ਨਹੀਂ ਵੀਡੀਓ ਬਣਾ ਹੋਈ, ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਪ੍ਰੋਪਰ ਵੀਡੀਓ ਕਿ ਕਿੱਦਾਂ ਦੀ ਸਿਟੀ ਆ। ਬਾਕੀ ਇਹ ਘੁੰਮਣ ਵਾਲਾ ਪੂਰਾ ਵਧੀਆ, ਇੱਥੇ ਹੋਰ ਵੀ ਲੋਕੇਸ਼ਨਸ ਵਗੈਰਾ ਹੈਗੀ, ਦਰਸ਼ਨ ਕਰਕੇ ਆਪਾਂ ਤੇ ਕੁਛ ਘੁੰਮਾਂਗੇ ਵੀ ਇੱਥੇ। ਬਾਕੀ ਆਪਾਂ ਕੁਛ ਟਾਈਮ ਤੱਕ 40 ਮਿੰਟਾਂ ਤੱਕ ਪਹੁੰਚ ਜਾਣਾ ਵਾ ਗੁਰਦੁਆਰਾ ਸਾਹਿਬ। ਬਾਕੀ ਰੋਡ ਵਿੱਚ ਵਿੱਚ ਟੁੱਟੇ ਆ ਰਹੇ ਆ। ਬਾਕੀ ਜਿਹੜੀ ਸਿਟੀ ਆ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਸਿਟੀ, ਬਿਲਕੁਲ ਹੀ ਲਾਈਟਾਂ ਨਾਲ ਜਗਮਗ ਕਰ ਰਹੀ ਹੈ ਸਿਟੀ। ਬਾਕੀ ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਹੁਣ ਪਹੁੰਚ ਕੇ ਉੱਥੇ ਦਰਸ਼ਨ ਮੇਲੇ ਕਰਾਉਂਦੇ ਆ ਤੁਹਾਨੂੰ।
ਵਾਹਿਗੁਰੂ ਦੀ ਕਿਰਪਾ ਨਾਲ ਬਸ ਆਪਾਂ ਇਸ ਟਾਈਮ ਤੱਕ ਪਹੁੰਚ ਜਾਣਾ। ਬਾਈ, ਮੈਂ ਨਾ ਦੱਸ ਨਹੀਂ ਸਕਦਾ ਇੰਨਾ ਨਜ਼ਾਰਾ ਵਧੀਆ ਲੱਗ ਰਿਹਾ ਵਾ। ਬਾਕੀ ਜਿਹੜੀ ਸਿਟੀ ਆ, ਉਹ ਤਾਂ ਕਿਆ ਹੀ ਦੱਸਾਂ, ਬਹੁਤ ਹੀ ਜ਼ਿਆਦਾ ਮਤਲਬ ਨਾ ਸੋਹਣੀ ਬਣਾਈ ਸਿਟੀ। ਲਾਈਟਾਂ ਹਰ ਪਾਸੇ, ਕਿੰਨਾ ਤੇ ਕਾਫੀ ਪਿਆ ਤੇ ਕੋਈ ਬਹੁਤ ਹੀ ਜ਼ਿਆਦਾ ਨੇਚਰ ਵੀ ਆਪਾਂ ਵਧੀਆ, ਬਹੁਤ ਵਧੀਆ। ਸਾਰਿਆਂ ਨਾਲ ਕਿੰਨਾ ਚੇਂਜ ਕੀਤਾ ਆਪਾਂ ਹੀ ਬਹੁਤ ਵਧੀਆ ਤਰੱਕੀ ਕਰ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਇਸ ਟਾਈਮ ਤੱਕ ਆਪਾਂ ਪਹੁੰਚ ਜਾਣਾ। ਬਾਕੀ ਹੁਣ ਇੱਧਰੋਂ ਆਪਣਾ ਰੋਡ ਆ ਘੁੰਮਣਾ, ਜਿੱਥੋਂ ਹੁਣ ਆਪਣੇ ਇੱਥੋਂ 12-13 ਕਿਲੋਮੀਟਰ ਰਹਿ ਗਿਆ ਵਾ। ਹੁਣ ਘੁੰਮਦੇ ਆ। ਬਾਈ, ਤੁਸੀਂ ਦੇਖ ਸਕਦੇ ਕਿੰਨਾ ਹੀ ਜ਼ਿਆਦਾ ਸੋਹਣਾ ਮਤਲਬ ਬਣਿਆ ਪਿਆ ਵਾ। ਬਾਕੀ ਜਿਹੜਾ ਰਾਤ ਦਾ ਵੀ ਉਹ ਤਾਂ ਬਹੁਤ ਜ਼ਿਆਦਾ ਹੀ ਸੋਹਣਾ ਵਾ। ਦਿਨ ਦਾ ਚਲੋ ਆਪਾਂ ਨੂੰ ਪਤਾ ਨਹੀਂ ਹੱਲੇ, ਪਰ ਰਾਤ ਦਾ ਤਾਂ ਬਹੁਤ ਸੋਹਣਾ ਵਾ। ਤੇ ਇੱਕ ਲਿਖਿਆ ਬਾਕੀ ਇੱਥੋਂ ਤਕਰੀਬਨ ਰਹਿ ਗਿਆ 9 ਕਿਲੋਮੀਟਰ ਦੀ ਦੂਰੀ ਰਹਿ ਗਈ, ਆਪਾਂ ਪਹੁੰਚ ਜਾਣਾ ਤਖਤ ਸ੍ਰੀ ਪਟਨਾ ਸਾਹਿਬ। ਵਾਹਿਗੁਰੂ ਜੀ, ਫਾਈਨਲੀ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚ ਚੁੱਕੇ ਹਾਂ ਤਖਤ ਸਾਹਿਬ। ਬਾਕੀ ਆਪਾਂ ਨੂੰ ਵੀਰ ਹੁਣੇ ਟੱਕਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਰ ਆ ਹੁਣੇ ਆਪਾਂ ਨੂੰ ਕਮਰੇ ਤੱਕ ਲੈ ਕੇ ਜਾ ਰਹੇ ਆ। ਤਾਂ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਆ ਵੀਰ? ਬਾਲ ਲੀਲਾ ਗੁਰਦੁਆਰਾ ਸਾਹਿਬ ਇੱਥੇ ਆ, ਤਖਤ ਸਾਹਿਬ ਦੇ ਲਾਗੇ। ਉੱਥੇ ਜਿਹੜੀ ਅੱਜ ਦਾ ਆਪਣਾ ਸਟੇ ਦਾ ਪ੍ਰਬੰਧ ਹੋ ਚੁੱਕਿਆ ਵਾ, ਬਾਬਾ ਜੀ ਨੇ ਕਰਾ ਦਿੱਤਾ। ਤੇ ਬਾਕੀ ਅੱਜ ਹੀ ਰਾਤ ਉੱਥੇ ਸਟੇ ਕਰਾਂਗੇ ਤੇ ਸਵੇਰ ਨੂੰ ਫੇਰ ਆਪਾਂ ਹੋਰ ਗੁਰਦੁਆਰਾ ਸਾਹਿਬ ਇੱਥੇ ਦਰਸ਼ਨ ਕਰਾਂਗੇ ਤੇ ਇਸ਼ਨਾਨ ਪਾਣੀ ਕਰਕੇ ਫਿਰ ਆਪਾਂ ਆਉਂਦੇ ਹਾਂ ਤਖਤ ਸਾਹਿਬ ਦਰਸ਼ਨ ਕਰਨ, ਨਾਲੇ ਤੁਹਾਨੂੰ ਕਰਾਉਂਦੇ ਹਾਂ ਸਾਰੇ ਵੀਰ ਭੈਣ ਭਰਾਵਾਂ ਨੂੰ। ਵਾਹਿਗੁਰੂ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ, ਜਿੱਥੇ ਹੁਣ ਆਪਾਂ ਨੂੰ ਕਮਰਾ ਮਿਲ ਗਿਆ ਵਾ। ਕਮਰਾ ਨੰਬਰ 4 ਆ ਤੇ ਆਪਾਂ ਸਕੇਟਸ ਤੇ ਬੈਗ ਲਏ ਆ। ਇਹ ਕਮਰਾ ਨੰਬਰ ਸੱਚ 500 ਤੋਂ ਪਲੱਸ ਆ ਤੇ 4 ਨੰਬਰ ਫਲੋਰ ਤੇ ਆ। ਫੋਰਥ ਫਲੋਰ ਆ ਗਏ ਆਪਾਂ ਹੁਣ। ਖੁੱਲ ਜਾ ਸਿਮ ਸਿਮ। ਖੁੱਲ ਗਈ ਹੁਣ। ਵਾਹਿਗੁਰੂ ਜੀ, ਹੁਣ ਆਪਾਂ ਨੂੰ ਕਮਰਾ ਮਿਲ ਚੁੱਕਿਆ, ਬਾਕੀ ਦੇਖ ਸਕਦੇ ਆ ਆਪਾਂ ਬੈਗ ਪੈਕ ਕਰਾਤਾ ਵਾ। ਤੇ ਹੁਣ ਆਪਾਂ ਕਰਾਂਗੇ ਸਟੇ ਤੇ ਇਸ਼ਨਾਨ ਪਾਣੀ ਕਰਕੇ ਤੇ ਫੇਰ ਜਾਵਾਂਗੇ ਤਖਤ ਸ਼੍ਰੀ ਦਰਸ਼ਨ ਕਰਨ। ਬਾਕੀ ਆਪਣੀ ਅੱਜ ਯਾਤਰਾ ਸੰਪੂਰਨ ਹੋ ਚੁੱਕੀ ਹੈ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ। ਬਾਕੀ ਵਾਹਿਗੁਰੂ, ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।